ਅੱਜ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਠਾਕੁਰ ਅਮਿਤ ਸਿੰਘ ਮੰਟੂ ਨੇ ਹਲਕਾ ਸੁਜਾਨਪੁਰ 'ਚ ਦਾਣਾ ਮੰਡੀਆਂ ਦਾ ਦੌਰਾ ਕੀਤਾ। ਇਸ ਮੌਕੇ ਤੇ ਉਹਨਾਂ ਨੇ ਕਿਸਾਨਾਂ ਅਤੇ ਆੜ੍ਹਤੀਆਂ ਦੇ ਨਾਲ ਮੁਲਾਕਾਤ ਕੀਤੀ ਹੈ ਔਰ ਉਹਨਾਂ ਨੂੰ ਕਿਹਾ ਹੈ ਕਿ ਮੰਡੀ ਦੇ ਵਿੱਚ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਤੇ ਕਿਸਾਨਾਂ ਅਤੇ ਆੜ੍ਹਤੀਆਂ ਨੇ ਆਪਣੀ ਸਮੱਸਿਆਵਾਂ ਹਲਕਾ ਇੰਚਾਰਜ ਠਾਕੁਰ ਅਮਿਤ ਸਿੰਘ ਮੰਟੂ ਨੂੰ ਵੀ ਦੱਸੀਆਂ ਨੇ।
ਅੱਜ ਘੋ ਦਾਣਾ ਮੰਡੀ ਦੇ ਵਿੱਚ ਆ ਕੇ ਇੱਥੇ ਸਾਰੇ ਹੀ ਜਿੰਨੇ ਵੀ ਆਪਣੇ ਆੜ੍ਹਤੀ, ਜਿੰਨੇ ਵੀ ਸਾਡੇ ਜ਼ਿਮੀਂਦਾਰ, ਜਿੰਨੇ ਵੀ EMPLOYEE, ਸਾਰਿਆਂ ਨਾਲ ਮਿਲ ਕੇ ਅੱਜ ਅ, ਸਾਰੇ ਵਿਜ਼ਿਟ ਕੀਤਾ ਔਰ ਜ਼ਿਮੀਂਦਾਰ ਨੂੰ ਪੁੱਛਿਆ ਗਿਆ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤੰਗੀ ਪਰੇਸ਼ਾਨੀ ਤੇ ਨਹੀਂ ਆ ਰਹੀ। ਸੋ ਮੈਂ ਧੰਨਵਾਦ ਕਰਨਾ ਪੰਜਾਬ ਸਰਕਾਰ ਦਾ ਵੀ ਜਿਹੜਾ ਅ, ਜ਼ਿਮੀਂਦਾਰਾਂ ਵਾਸਤੇ, ਪਹਿਲੇ ਪਹਿਲੇ ਹੁੰਦਾ ਸੀ ਵੀ ਜ਼ਿਮੀਂਦਾਰ ਜਿਹੜੇ ਆ ਕੇ ਦੋ ਦੋ ਤਿੰਨ ਤਿੰਨ ਦਿਨ ਰਹਿਣਾ ਪੈਂਦਾ ਸੀ। ਅੱਜ ਜਿਹੜੇ ਜ਼ਿਮੀਂਦਾਰ ਅੱਜ ਸਵੇਰੇ ਇੱਥੇ ਆਪਣੀ ਟਰਾਲੀ ਲਿਆ ਰਹੇ ਔਰ ਅ, ਘੰਟੇ ਦੋ ਘੰਟੇ ਬਾਅਦ ਆਪਣੀ ਜਿਹੜੀ ਲਿਫਟਿੰਗ ਕਰਾ ਕੇ ਉੱਥੋਂ ਵਿਹਲੇ ਹੋ ਰਹੇ ਆ। ਔਰ ਖ- ਬੜੀ ਵੱਡੀ ਗੱਲ ਹੈ ਵੀ ਤੀਜੇ ਦਿਨ ਜਿਹੜੀ ਹੁੰਦੀ ਪੇਮੈਂਟਾਂ ਅਕਾਊਂਟ ਦੇ ਵਿੱਚ ਆ ਰਹੀਆਂ। ਸੋ ਸਾਰੇ ਹੀ ਜਿਹੜੇ ਆੜ੍ਹਤੀ ਔਰ ਜਿੰਨੇ ਵੀ ਇੰਸਪੈਕਟਰ ਔਰ ਜਿੰਨੇ ਵੀ ਸਾਡੇ ਜ਼ਿਮੀਂਦਾਰ ਅੱਜ ਬੜੇ ਖੁਸ਼ ਹੈ। ਔਰ ਸਾਰੇ ਮੈਂ ਜ਼ਿਮੀਂਦਾਰ ਨੂੰ ਪੁੱਛਿਆ ਵੀ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਵੀ ਜਿਹਦੇ ਵੱਲੋਂ ਕੋਈ ਕੰਪਲੇਨ ਹੈ, ਔਰ ਬੜੇ ਵਧੀਆ ਤਰੀਕੇ ਨਾਲ ਜਿਹੜੀ ਇੱਥੋਂ ਦੀ ਲਿਫਟਿੰਗ ਹੋ ਰਹੀ ਹੈ। ਅ, ਬੜੇ ਸਾਰੇ ਬੋਰੀਆਂ ਵੀ ਚੈੱਕ ਕੀਤੀਆਂ, ਪ੍ਰੋਪਰ ਪਾਈਆਂ ਗਈਆਂ ਇੱਥੇ। ਸੋ ਜਿੰਨੇ ਵੀ ਤਮਾਮ ਸਾਡੇ ਘੋ ਦੇ ਵਿੱਚ ਜਿੰਨੇ ਵੀ ਆੜ੍ਹਤੀ ਹੈ, ਸਾਰੇ ਹੀ ਖੁਸ਼ ਹੈ। ਔਰ ਮੈਂ ਧੰਨਵਾਦ ਕਰਨਾ ਪੰਜਾਬ ਸਰਕਾਰ ਦਾ ਜਿਹੜਾ ਹਰ ਸਾਲ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਮੈਨੇਜ ਹੋ ਰਿਹਾ। ਸੋ ਇੱਕ ਵਾਰ ਫਿਰ ਤੋਂ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਔਰ ਜਿੰਨੇ ਵੀ ਆਪਣੇ ਆੜ੍ਹਤੀ ਵੀਰ ਹੈ, ਸਾਡੇ ਮਹਿਕਮੇ ਦੇ EMPLOYEE ਹੈ ਔਰ ਖਾਸ ਕਰਕੇ ਜ਼ਿਮੀਂਦਾਰ ਅੱਜ ਖੁਸ਼ ਹੈ।